Jazbaati Zindagi Stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਮਹਿਕ ਪਸੀਨੇ ਦੀ ਦੇ ਨਾਲ, ਜੋ ਕਿ ਲਿਖਤ ਹੈ ਪ੍ਰਸਿੱਧ ਕਹਾਣੀਕਾਰ ਗੁਰਮਲਕੀਤ ਸਿੰਘ ਕਾਹਲੋਂ ਜੀ ਦੀ। ਉਮੀਦ ਕਰਦੀ ਹਾਂ ਤੁਹਾਨੂੰ ਇਹ ਬੇਹੱਦ ਪਸੰਦ ਆਵੇਗੀ। ਉਂਝ ਤਾਂ ਪਿਛਲੇ ਸਾਲ ਵਾਲੀ ਵਤਨ ਫੇਰੀ ਦੇ ਕਿਰਕਿਰੇ ਹੋਏ ਮਜ਼ੇ ਨੂੰ ਅਸੀਂ ਭੁੱਲੇ ਨਹੀਂ ਸੀ, ਪਰ ਮਾਤ ਭੂਮੀ ਨਾਲ ਬਹੁਤ ਕੁਝ ਜੁੜਿਆ ਹੋਣ ਕਰਕੇ ਔਖੇ ਹਾਲਾਤਾਂ ਨੂੰ ਅਣਗੌਲੇ ਕਰ ਦੇਣਾ ਪ੍ਰਵਾਸੀਆਂ ਦੀ ਮਜਬੂਰੀ ਬਣ ਜਾਂਦਾ। ਕਰੋਨਾ ਮਹਾਮਾਰੀ ਕਾਰਨ ਆਮ ਫਲਾਈਟਾਂ ਤਾਂ ਬੰਦ ਸਨ, ਪਰ ਹੋਂਦ ਬਚਾਉਣ ਬਾਰੇ ਫਿਕਰਮੰਦ ਹਵਾਈ ਕੰਪਨੀਆਂ ਵਿੱਚ ਵਾਰ ਆਪਣੇ ਜਹਾਜ਼ ਲੰਮੀਆਂ ਉਡਾਣਾਂ ਤੇ ਭੇਜ ਰਹੀਆਂ ਸਨ। ਚਾਚੇ ਦੇ ਭੋਗ ਤੇ ਪਹੁੰਚਣਾ ਜ਼ਰੂਰੀ ਜਾਪਣ ਲੱਗਾ। ਮਾਰਚ ਚੜ੍ਹਦੇ ਸਾਰ ਕੈਨੇਡਾ ਵਿੱਚ ਕਰੋਨਾ ਦੇ ਕੇਸ ਵਧਣ ਲੱਗ ਪਏ। ਸਿਹਤ ਵਿਗਿਆਨੀ ਇਸ ਨੂੰ ਕਰੋਨੇ ਦਾ ਦੂਜਾ ਹਮਲਾ ਮੰਨਦੇ ਸੀ, ਜੋ ਪਹਿਲੇ ਤੋਂ ਥੋੜ੍ਹਾ ਵੱਖਰਾ ਵੀ ਸੀ। ਦਿਨ ਬ ਦਿਨ ਕਰੋਨਾ ਮਰੀਜ਼ਾਂ ਦੀ ਗਿਣਤੀ ਵੱਧ ਰਹੀ ਸੀ। ਬਚਾਅ ਦੇ ਇਹਤਿਆਤ ਪੱਖੋਂ ਤਾਂ ਸਾਡੀ ਚੌਕਸੀ ਕਾਫੀ ਸੀ, ਪਰ ਸਫ਼ਰ ਦੌਰਾਨ ਕੁਝ ਗਲਤ ਨਾ ਵਾਪਰ ਜਾਏ ਦਾ ਡਰ ਜ਼ਰੂਰ ਸਤਾਉਂਦਾ ਸੀ। ਦੋ ਦਿਨ ਸਾਰੇ ਪੱਖ ਵਿਚਾਰਦਿਆਂ ਮਿੱਟੀ ਦਾ ਮੋਹ ਹਾਵੀ ਹੋ ਗਿਆ। ਸਵੇਰੇ ਉੱਠਦਿਆਂ ਹੀ ਟਿਕਟਾਂ ਦਾ ਪਤਾ ਕਰਨ ਉੱਤੇ ਮੋਹਰ ਲਾ ਕੇ ਅਸੀਂ ਬਿਸਤਰ ਮੱਲ ਲਏ। ਰਾਤ ਨੂੰ ਆਏ ਸੁਪਨਿਆਂ ਵਿੱਚ ਚਾਚੇ ਵਾਲੇ ਵਰਕੇ ਹੀ ਖੁੱਲ੍ਹਦੇ ਰਹੇ। ਪਹੁ ਫੁੱਟੀ, ਰੋਜ਼ਮਰਾ ਸ਼ੁਰੂ ਹੋਈ, ਦਫ਼ਤਰ ਖੁੱਲ੍ਹੇ, ਟਿਕਟਾਂ ਵਾਲੇ ਦਫ਼ਤਰ ਫੋਨ ਕੀਤਾ। ਕਈ ਸਾਲਾਂ ਤੋਂ ਜਾਣ ਪਹਿਚਾਣ ਤੇ ਭਰੋਸਾ ਬਣਿਆ ਹੋਇਆ ਉਹਨਾਂ ਉੱਤੇ। ਹਾਲ ਚਾਲ ਤੋਂ ਬਾਅਦ ਉਹਨਾਂ ਦਾ ਸਵਾਲ ਸੀ ਕਿ ਜਾਣਾ ਟਲ ਨਹੀਂ ਸਕਦਾ। ਸਵਾਰਥ ਤਿਆਗ ਕੇ ਨੇਕ ਸਲਾਹ ਦੇ ਰਹੇ ਸੀ ਉਹ। ਮੈਂ ਮਜਬੂਰੀ ਦੱਸੀ, ਬੀਬਾ ਜੀ ਦਾ ਕੰਪਿਊਟਰ ਖੁੱਲ੍ਹਾ ਹੀ ਹੋਊ। ਉਸ ਦਾ ਸਵਾਲ ਸੀ, ਪਰਸੋਂ ਜਾ ਸਕਦੇ ਹੋ? ਮੇਰਾ ਜਵਾਬ ਤਿਆਰ ਹੀ ਸੀ ਕਿ ਅਸੀਂ ਕਿਹੜਾ ਘੋੜੇ ਬੀੜਨੇ ਆ, ਚਾਰ ਕੱਪੜੇ ਬੈਗ 'ਚ ਪਾਉਣੇ ਹੁੰਦੇ ਨੇ ਅਸੀਂ ਦੋਹਾਂ। ਹਾਂ ਕੀਤੀ ਤੇ ਉਸਨੇ ਬੁੱਕ ਦਾ ਬਟਨ ਦਬਾ ਕੇ ਕਿਹਾ, ਲਓ ਜੀ, ਤੁਹਾਡੀ ਤੇ ਪ੍ਰੀਤ ਦੀ ਟਿਕਟ ਬੁੱਕ ਹੋ ਗਈ, ਵਾਪਸੀ ਵਿਸਾਖੀ ਤੋਂ ਬਾਅਦ ਹੈ। ਹਾਂ, ਲੱਤਾਂ ਫੈਲਾ ਕੇ ਬੈਠਣ ਵਾਲੀਆਂ ਸੀਟਾਂ ਮੈਂ ਤੁਹਾਨੂੰ ਬੋਨਸ ਵਜੋਂ ਫ੍ਰੀ ਵਿੱਚ ਲੈ ਦਿੱਤੀਆਂ ਨੇ। ਬੀਬਾ ਜੀ ਨਾਲ ਹੀ ਅਹਿਸਾਨ ਵੀ ਕਰਤਾ। ਜਹਾਜ਼ ਦੇ ਪਹੀਏ ਦਿੱਲੀ ਹਵਾਈ ਅੱਡੇ ਨਾਲ ਘਿਸਰਦਿਆਂ ਹੀ ਮਨ ਸ਼ਾਂਤ ਜਿਹਾ ਹੋ ਗਿਆ। ਲੱਗਿਆ ਜਿਵੇਂ ਸਾਡੀ ਘੰਟਿਆਂ ਦੀ ਥਕਾਵਟ ਜਹਾਜ਼ ਦੇ ਖੰਭਾਂ ਵਿੱਚ ਹੀ ਰਹਿ ਗਈ ਹੋਵੇ। ਜਹਾਜ਼ ਲੱਗਾ ਤਾਂ ਐਰੋਗੇਟ ਤੇ ਸੀ, ਪਰ ਦਰਵਾਜ਼ੇ ਖੁੱਲ੍ਹਣ 'ਚ ਹੋ ਰਹੀ ਦੇਰੀ ਤੇ ਗੁੱਸਾ ਆਉਣ ਲੱਗਾ। ਪਰ ਅੱਖਾਂ ਮਨ ਨੂੰ ਮਿੱਠੇ-ਮਿੱਠੇ ਸੰਦੇਸ਼ ਭੇਜਣ ਲੱਗੀਆਂ। ਲੱਗਣ ਲੱਗਾ ਜਿਵੇਂ ਵਤਨ ਦੀ ਮਿੱਟੀ ਨੇ ਸਵਾਗਤ ਲਈ ਬਾਹਾਂ ਅੱਡੀਆਂ ਹੋਈਆਂ ਹੋਣ। ਇਮੀਗ੍ਰੇਸ਼ਨ ਵਾਲੀਆਂ ਰਸਮਾਂ ਪੂਰੀਆਂ ਕਰਕੇ ਸਮਾਨ ਲੈ ਕੇ ਬਾਹਰ ਨਿਕਲਣ ਤੱਕ ਕੈਲੰਡਰ ਉੱਤੇ ਅਗਲੇ ਦਿਨ ਦਾ ਚੜ੍ਹਾਅ ਹੋ ਗਿਆ ਹੋਇਆ ਸੀ। ਅਸੀਂ ਕਦੇ ਪਿੰਡ ਵਾਲਿਆਂ ਨੂੰ ਦਿੱਲੀਓਂ ਲੈ ਕੇ ਜਾਣ ਜਾਂ ਛੱਡ ਕੇ ਜਾਣ ਦਾ ਵਕਤ ਨਹੀਂ ਸੀ ਪਾਇਆ।
ਆਨਲਾਈਨ ਟੈਕਸੀ ਬੁੱਕ ਕਰਕੇ ਚੱਲਦੇ ਹਾਂ। ਡਰਾਈਵਰ ਸਾਡੇ ਨਾਂ ਵਾਲੀ ਤਖਤੀ ਲੈ ਕੇ ਖੜ੍ਹਾ ਸੀ। ਆਪਣੀ ਪਹਿਚਾਣ ਦੱਸੀ। ਤਖਤੀ ਪਾਸੇ ਕਰਕੇ ਤੇ ਮੂੰਹ ਤੇ ਬੰਨ੍ਹਿਆ ਮਾਸਕ ਖੋਲ੍ਹ ਕੇ ਕਹਿੰਦਾ, ਜੀ ਮੈਂ ਫਲਾਂ ਕੰਪਨੀ ਤੋਂ ਧੀਰ ਸਿੰਘ, ਧਾਰੀਵਾਲ ਦੀ ਬੁਕਿੰਗ ਹੈ ਨਾ ਤੁਹਾਡੀ? ਉਸਨੇ ਸਵਾਲ ਦੇ ਨਾਲ ਹੀ ਪਹਿਚਾਣ ਪੱਕੀ ਕਰ ਲਈ। ਬੋਲਚਾਲ ਤੇ ਸਾਦਗੀ ਪੱਖੋਂ ਰੱਜੀ ਰੂਹ ਵਾਲਾ ਇਨਸਾਨ ਲੱਗਿਆ, ਧੀਰਜ ਨਾਲ ਲਬਰੇਜ ਧੀਰ ਸਿੰਘ। ਮੇਰੇ ਚੇਤਿਆਂ ਚੋਂ ਦਾਦੀ ਜੀ ਉੱਭਰ ਆਏ। ਉਹ ਕਹਿੰਦੇ ਹੁੰਦੇ ਸੀ, ਦਿਨ ਚੜ੍ਹੇ ਚੰਗਾ ਬੰਦਾ ਮੱਥੇ ਲੱਗੇ ਤਾਂ ਸਾਰਾ ਦਿਨ ਬੜਾ ਸ਼ੁਭ ਲੰਘਦਾ। ਧੀਰ ਸਿੰਘ ਨੇ ਗੱਡੀ ਸਟਾਰਟ ਕੀਤੀ, ਹੱਥ ਜੋੜ ਆਪਣੇ ਇਸ਼ਟ ਨੂੰ ਧਿਆਇਆ ਤੇ ਕੰਨਾਂ ਨੂੰ ਹੱਥ ਲਾ ਕੇ ਗੇਅਰ ਪਾ ਲਿਆ। ਸ਼ਾਇਦ ਕਰੋਨਾ ਪਾਬੰਦੀਆਂ ਕਾਰਨ ਜਾਂ ਹੋਰ, ਸਾਨੂੰ ਦਿੱਲੀ ਦੀਆਂ ਸੜਕਾਂ ਤੇ ਪਹਿਲਾਂ ਵਰਗੀ ਤੇਜ਼ ਰਫ਼ਤਾਰੀ ਤੇ ਭੱਜ ਦੌੜ ਨਾ ਦਿਸੀ। ਜ਼ਿੰਦਗੀ ਸਹਿਕਦੀ ਤੇ ਧੱਕੇ ਮਾਰਦੀ ਤੁਰਦੀ ਲੱਗ ਰਹੀ ਸੀ। ਕਿਸਾਨ ਮੋਰਚੇ ਵੱਲੋਂ ਹੋ ਕੇ ਜਾਣ ਬਾਰੇ ਕਹਿਣ ਤੇ ਧੀਰ ਸਿੰਘ ਨੇ ਆਪਣੀ ਕੰਪਨੀ ਦੀਆਂ ਹਦਾਇਤਾਂ ਦੇ ਪਾਲਣ ਦਾ ਹਵਾਲਾ ਦਿੰਦਿਆਂ ਉਸ ਪਾਸੇ ਜਾਣ ਤੋਂ ਅਸਮਰੱਥਾ ਪ੍ਰਗਟਾਈ, ਪਰ ਕੁਝ ਮਿੰਟ ਸੋਚ ਕੇ ਆਪ ਹੀ ਕਹਿਤਾ ਕਿ ਥੋੜ੍ਹਾ ਅੱਗੇ ਜਾ ਕੇ ਜੀਟੀ ਰੋਡ ਚੜ੍ਹ ਜਾਵਾਂਗੇ, ਜਿੱਥੋਂ ਤੁਸੀਂ ਸੰਘਰਸ਼ ਵਿੱਚ ਕੁੱਦੇ ਕਿਸਾਨਾਂ ਨੂੰ ਨੇੜਿਓਂ ਵੇਖ ਸਕੋਗੇ। ਪਰ ਇੰਨੀ ਰਾਤ ਕੋਈ ਕੋਈ ਹੀ ਜਾਗਦਾ ਹੋਊ। ਰਾਈ ਦੇ ਕੋਲ ਜਦ ਸਾਡੀ ਕਾਰ ਕੌਮੀ ਸ਼ਾਹਰਾਹ ਤੇ ਚੜ੍ਹੀ ਤਾਂ ਦੁਵੱਲੀ ਸੰਘਰਸ਼ੀ ਕਿਸਾਨਾਂ ਦੇ ਬਸੇਰੇ ਦਿਸਣ ਲੱਗੇ। ਕਿਤੇ ਟਰਾਲੀਆਂ, ਕਿਤੇ ਟਰੱਕ, ਕਿਤੇ ਤਰਪਾਲਾਂ ਦੇ ਟੈਂਟ ਤੇ ਕਿਤੇ ਕਾਨਿਆਂ ਦੀਆਂ ਝੌਂਪੜੀਆਂ। ਮੇਰੇ ਕਿਆਸ ਤੋਂ ਵੀ ਵੱਖਰਿਆ ਜਿਹਾ ਦ੍ਰਿਸ਼ ਸੀ ਉਹ। ਕੋਈ ਨਾ ਕੋਈ ਵਿਲੱਖਣਤਾ ਸੀ ਹਰ ਰੈਣ ਬਸੇਰੇ ਵਿੱਚ। ਕਈਆਂ ਦੀ ਬਣਤਰ ਕਮਾਲ ਦੀ ਮਨਮੋਹਕ। ਕਾਰ ਹਲਕੀ ਰਫ਼ਤਾਰ ਨਾਲ ਚਲਾਉਣ ਤੋਂ ਮੈਂ ਭਾਂਪ ਲਿਆ ਸੀ ਕਿ ਧੀਰ ਸਿੰਘ ਨੂੰ ਮੇਰੀ ਦਿਲਚਸਪੀ ਪਤਾ ਲੱਗ ਗਈ ਆ। ਜਿਵੇਂ-ਜਿਵੇਂ ਅੱਗੇ ਜਾ ਰਹੇ ਸਾਂ, ਸੰਘਰਸ਼ੀ ਕਿਸਾਨ ਯੋਧਿਆਂ ਦੇ ਕਿਲਿਆਂ ਦੀ ਗਿਣਤੀ ਤਾਂ ਘਟਦੀ ਜਾ ਰਹੀ ਸੀ, ਪਰ ਮੇਰਾ ਮਨ ਦੋ ਤਿੰਨ ਸਦੀਆਂ ਪਹਿਲੇ ਵਾਲੇ ਇਤਿਹਾਸਕ ਵਰਕੇ ਫਰੋਲਣ ਲੱਗ ਪਿਆ ਸੀ। ਉਹ ਦ੍ਰਿਸ਼ ਅੱਖਾਂ ਮੂਹਰੇ ਸਾਕਾਰ ਹੋਈ ਜਾ ਰਹੇ ਸਨ, ਜਦ ਸਿੰਘਾਂ ਨੂੰ ਘੋੜਿਆਂ ਦੀਆਂ ਕਾਠੀਆਂ ਤੇ ਹੀ ਰਾਤਾਂ ਕੱਟਣੀਆਂ ਪੈਂਦੀਆਂ ਸਨ। ਮੈਂ ਮਨ ਨਾਲ ਅਹਿਦ ਕਰ ਲਿਆ ਕਿ ਚਾਚੇ ਦੇ ਭੋਗ ਤੋਂ ਬਾਅਦ ਤੇ ਵਾਪਸੀ ਤੋਂ ਪਹਿਲਾਂ ਦੇ ਕੁਝ ਦਿਨ ਇਹਨਾਂ ਯੋਧਿਆਂ ਨਾਲ ਇੱਥੇ ਕੱਟ ਕੇ ਹੀ ਕੈਨੇਡਾ ਮੁੜਾਂਗਾ, ਤਾਂ ਕਿ ਆਪਣੇ ਪੋਤੇ ਦੋਹਤਿਆਂ ਨੂੰ ਤਾਂ ਦੱਸ ਸਕਾਂ ਕਿ ਪੰਜਾਬੀਆਂ ਦੀ ਅਣਖ, ਸਿਦਕ ਤੇ ਸਿਰੜ, ਜੋ ਕੁਝ ਸਾਲ ਪਹਿਲਾਂ ਆਖਰੀ ਸਾਹਾਂ ਤੇ ਸੀ, ਫਿਰ ਤੋਂ ਜਵਾਨ ਹੋ ਗਏ ਹਨ। ਅੱਗੇ ਜਾਂਦਿਆਂ ਮੇਰੀਆਂ ਅੱਖਾਂ ਨੀਂਦ ਕਾਰਨ ਨਹੀਂ, ਸਗੋਂ ਕਿਸਾਨਾਂ ਦੀ ਦੂਰਗਾਮੀ ਸੋਚ ਤੇ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਗਿਰਦ ਘੁੰਮਦੇ ਹੋਏ ਵਿਚਵਾਰ ਮੁੰਦ ਹੋਣ ਲੱਗੀਆਂ। ਘਰ ਪਹੁੰਚਿਆ ਤਾਂ ਚਾਚੇ ਨਾਲ ਬਿਤਾਏ ਬਚਪਨ ਦੇ ਦਿਨਾਂ ਦੀਆਂ ਯਾਦਾਂ ਤਾਜ਼ਾ ਹੋਣ ਲੱਗੀਆਂ, ਪਰ ਮਨ ਤੇ ਉਕਰਿਆ ਦਿੱਲੀ ਬਾਰਡਰ ਵਾਲੇ ਦ੍ਰਿਸ਼ ਦੀਆਂ ਤਸਵੀਰਾਂ ਵੀ ਧੁੰਦਲੀਆਂ ਹੋਣ ਦੀ ਥਾਂ ਦਿਨ ਬ ਦਿਨ ਸਾਫ਼ ਹੋਈ ਜਾ ਰਹੀਆਂ ਸੀ।
ਭੋਗ ਤੋਂ ਚਾਰ ਕੁ ਦਿਨ ਬਾਅਦ ਮੈਂ ਸੰਘਰਸ਼ ਵਿੱਚ ਹਾਜ਼ਰੀ ਭਰਨ ਦੀ ਤਿਆਰੀ ਕਰ ਲਈ। ਭੋਗ ਮੌਕੇ ਤੇ ਪਹਿਲਾਂ ਮੈਂ ਆਪਣੀ ਇੱਛਾ ਕਈਆਂ ਨੂੰ ਦੱਸੀ। ਸਾਡੇ ਪਿੰਡ ਵਿੱਚੋਂ ਤਾਂ ਕਾਫੀ ਲੋਕਾਂ ਦਾ ਸ਼ੁਰੂਆਤ ਤੋਂ ਹੀ ਕਿਸਾਨ ਮੋਰਚੇ ਵਿੱਚ ਜਾਣ ਆਉਣ ਬਣਿਆ ਹੋਇਆ ਸੀ। ਨਾਲ ਦੇ ਪਿੰਡੋਂ ਦੋ ਦੋਸਤਾਂ ਨੇ ਚਾਰ ਕੁ ਦਿਨ ਬਾਅਦ ਵਾਪਸੀ ਦੀ ਮਜਬੂਰੀ ਦੱਸ ਕੇ ਸਾਥ ਬਣਾ ਦਿੱਤਾ। ਵਾਪਸੀ ਵਾਲੀ ਸ਼ਰਤ ਮੇਰੇ ਲਈ ਢੁਕਵੀਂ ਸੀ। ਅਮਰੀਕਾ ਵਾਪਸੀ 'ਚ ਸਾਡੇ ਕੋਲ ਹਫ਼ਤਾ ਕੁ ਹੀ ਬਚਦਾ ਸੀ। ਸਵਾਰੀ ਪੱਖੋਂ ਸਾਡੇ ਕੋਲ ਸਫਾਰੀ ਹੋਣ ਕਰਕੇ ਤਿੰਨ ਜਣਿਆਂ ਦੇ ਰਹਿਣ ਲਈ ਕਿਸੇ ਹੋਰ ਪ੍ਰਬੰਧ ਦੀ ਬਹੁਤੀ ਲੋੜ ਨਹੀਂ ਸੀ ਪੈਣੀ। ਵੇਲੇ ਸਿਰ ਪਹੁੰਚਣ ਲਈ ਤੜਕਸਾਰ ਚੱਲਣ ਬਾਰੇ ਅਸੀਂ ਰਾਤ ਨੂੰ ਹੀ ਤੈਅ ਕਰ ਲਿਆ ਸੀ ਤੇ ਲੋੜੀਂਦਾ ਸਮਾਨ ਗੱਡੀ ਵਿੱਚ ਟਿਕਾ ਲਿਆ। ਰਸਤੇ ਵਿੱਚ ਬਹੁਤਾ ਨਾ ਰੁਕਣ ਕਰਕੇ ਦੁਪਹਿਰਾਂ ਢਲਦੇ ਹੀ ਅਸੀਂ ਸਿੰਘੂ ਬਾਰਡਰ ਪਹੁੰਚ ਕੇ ਕਿਸਾਨ ਮੋਰਚੇ ਦੇ ਭਾਈਵਾਲ ਬਣ ਗਏ। ਠੀਕ ਜਿਹਾ ਟਿਕਾਣਾ ਲੱਭ ਕੇ ਅਸੀਂ ਗੱਡੀ ਪਾਰਕ ਕੀਤੀ। ਆਂਢ ਗੁਆਂਢ ਨਾਲ ਜਾਣ ਪਹਿਚਾਣ ਕੀਤੀ ਤੇ ਹੋਰ ਜਾਣਕਾਰੀਆਂ ਲੈ ਕੇ ਮੁੱਖ ਸਟੇਜ ਵੱਲ ਨੂੰ ਹੋ ਤੁਰੇ। ਪਹਿਲਾਂ ਤੋਂ ਉੱਥੇ ਵਿਚਰਦੇ ਕਿਸਾਨਾਂ ਦੀਆਂ ਕੰਨੀਂ ਪੈਂਦੀਆਂ ਗੱਲਾਂ ਤੋਂ ਲੱਗਣ ਲੱਗਾ ਕਿ ਝੁੱਲਦੇ ਝੱਖੜਾਂ ਵਿੱਚ ਇਮਾਰਤਾਂ ਦੀਆਂ ਨੀਹਾਂ ਖੋਦਣੀਆਂ ਕਿਸਾਨਾਂ ਦੇ ਹੱਡਾਂ ਵਿੱਚ ਰਚ ਗਿਆ ਹੋਇਆ। ਜਦ ਹਾਕਮ ਅਮੀਰਾਂ ਦੀ ਕਠਪੁਤਲੀ ਬਣ ਕੇ ਲੋਕਾਂ ਦੇ ਹੱਕ ਖੋਹਣ ਲੱਗ ਪੈਣ ਤਾਂ ਮੁਲਕ ਵਿੱਚ ਅੱਗ ਦੇ ਲਾਵਿਆਂ ਦਾ ਫੁੱਟਣਾ ਅਲੋਕਾਰੀ ਗੱਲ ਨਹੀਂ ਹੁੰਦੀ। ਮੰਜ਼ਲਾਂ ਸਰ ਕਰਨ ਲਈ ਰਸਤੇ ਰੋਕਣ ਵਾਲੇ ਸ਼ੂਕ ਦੇ ਦਰਿਆ ਤਾਂ ਪੰਜਾਬੀ ਮੁੱਢ ਕਦੀਮ ਤੋਂ ਹੀ ਪਾਰ ਕਰਦੇ ਆਏ ਨੇ। ਸਾਨੂੰ ਸੁਣੀ ਹੋਈ ਗੱਲ ਦਾ ਯਕੀਨ ਹੋ ਗਿਆ ਕਿ ਸਿੰਘੂ ਬਾਰਡਰ ਤੇ ਕਿਸਾਨਾਂ ਦੀ ਜਿੱਤ ਤੇ ਸਬਰ ਦੇ ਆਲ੍ਹਣੇ ਪੱਕੇ ਹੋ ਰਹੇ ਨੇ। ਸਬਰ, ਸੰਤੋਖ ਤੇ ਉਤਸ਼ਾਹ ਦਾ ਜਲੌ ਵੇਖਣ ਤੇ ਸੁਣਨ ਵਿਚਲੇ ਫਰਕ ਦਾ ਪਤਾ ਉੱਥੇ ਜਾ ਕੇ ਹੀ ਲੱਗਦਾ। ਹਨੇਰਾ ਪੈਣ ਤੱਕ ਦਿੱਲੀ ਵਾਲੇ ਪਾਸੇ ਜਾਣ ਤੇ ਵਾਪਸ ਆਉਣ ਦਾ ਕਈ ਮੀਲ ਪੈਂਡਾ ਅਸੀਂ ਪੈਦਲ ਚੱਲਦਿਆਂ ਗਾਹ ਮਾਰ ਲਿਆ। ਕਿਸੇ ਵੀ ਕਿਸਾਨ ਮਰਦ ਜਾਂ ਔਰਤ ਨਾਲ ਗੱਲ ਕਰਨੀ ਉਤਸ਼ਾਹਿਤ ਕਰਦੀ ਸੀ। ਆਏ ਲੋਕਾਂ ਦੀਆਂ ਜ਼ਰੂਰਤਾਂ ਦੇ ਸਾਰੇ ਪ੍ਰਬੰਧ ਸਨ ਉੱਥੇ। ਆਪਣੀ ਗੱਡੀ ਤੱਕ ਪਹੁੰਚਣ ਤੋਂ ਪਹਿਲਾਂ ਲੰਗਰ ਛਕਦਿਆਂ ਅਸੀਂ ਮਹਿਸੂਸ ਕੀਤਾ ਜਿਵੇਂ ਗੁਰੂ ਜੀ ਆਪ ਦੇਗ ਵਰਤਾ ਰਹੇ ਹੋਣ। ਹਰੇਕ ਵਰਤਾਰੇ ਦੀ ਨਿਮਰਤਾ ਤੇ ਬੋਲੀ ਵਿੱਚ ਮਿਠਾਸ ਨਾਲ ਮਨ ਭਰ ਜਾਂਦਾ ਸੀ। ਆਰਜ਼ੀ ਰਿਹਾਇਸ਼ ਬਣੇ ਟਿਕਾਣਿਆਂ 'ਚੋਂ ਰਹਿਰਾਸ ਸਾਹਿਬ ਦੇ ਪਾਠ ਦੀਆਂ ਆਵਾਜ਼ਾਂ ਕੰਨੀਂ ਪੈਣ ਲੱਗੀਆਂ। ਸ਼ਾਮ ਪੈਂਦੇ ਹੀ ਆਪਣੀ ਆਪਣੀ ਧਾਰਮਿਕ ਆਸਥਾ ਅਨੁਸਾਰ ਲੋਕ ਨਿਰੰਕਾਰ ਕਰਤਾਰ ਨੂੰ ਧਿਆਉਣ ਲੱਗ ਪਏ ਸਨ। ਦੂਈ ਦਵੈਤ, ਭੇਦ ਭਾਵ, ਊਚ ਨੀਚ, ਵੱਡੇ ਛੋਟੇ ਵਾਲੀ ਕੋਈ ਕੰਧ ਸਾਨੂੰ ਉੱਥੇ ਕਿਧਰੇ ਵੀ ਨਜ਼ਰ ਨਾ ਆਈ। ਵਿੱਚ ਵਾਰ ਤਾਂ ਇੰਜ ਲੱਗੇ ਜਿਵੇਂ ਅਸੀਂ ਕਿਸੇ ਫਰੰਟ ਤੇ ਜਾਣ ਵਾਲੀ ਫੌਜੀ ਬ੍ਰਿਗੇਡ ਦੇ ਆਰਜ਼ੀ ਪੜਾਅ ਦਾ ਹਿੱਸਾ ਹੋਈਏ।
ਆਪਣੀ ਸਫਾਰੀ ਵਿੱਚ ਰਾਤ ਦੇ ਠਹਿਰਾਅ ਤੇ ਸੌਣ ਦੇ ਪ੍ਰਬੰਧ ਅਸੀਂ ਕੀਤੇ ਹੋਏ ਸੀ। ਸਾਨੂੰ ਸਫ਼ਰ ਦੀ ਥਕਾਵਟ ਭੁੱਲੀ ਹੋਈ ਸੀ। ਰਾਤ ਦਾ ਹਨੇਰਾ ਬੇਸ਼ੱਕ ਪਸਰ ਰਿਹਾ ਸੀ, ਪਰ ਲੋਕਾਂ ਨਾਲ ਗੱਲਾਂ ਕਰਕੇ ਲੱਗ ਰਿਹਾ ਸੀ ਜਿਵੇਂ ਕਿਸਾਨਾਂ ਵੱਲੋਂ ਆਪਣੀ ਹੋਂਦ ਬਚਾਉਣ ਲਈ ਆਰੰਭੇ ਸੰਘਰਸ਼ ਨੇ ਲੋਕ ਜਾਗ੍ਰਿਤੀ ਵਾਲੀ ਉੱਚੀ ਮਸ਼ਾਲ ਬਲਣ ਲਾ ਦਿੱਤੀ ਹੋਵੇ। ਅਗਲੀ ਸਵੇਰ ਤਿਆਰ ਹੋ ਕੇ ਨਿਕਲੇ ਹੀ ਸੀ ਕਿ ਕਿਸੇ ਬੀਬੀ ਦੀ ਆਵਾਜ਼ ਬਾਈ ਪ੍ਰਦੁਮਣ ਸਿਆਂ ਨੇ ਮੈਨੂੰ ਚੌਂਕਾ ਦਿੱਤਾ। ਆਵਾਜ਼ ਵਾਲੇ ਪਾਸੇ ਵੇਖਿਆ ਤਾਂ ਬਜ਼ੁਰਗ ਔਰਤ ਮੈਨੂੰ ਖੜੋਣ ਦਾ ਇਸ਼ਾਰਾ ਕਰਦੀ ਹੋਈ ਕਾਹਲੀ ਨਾਲ ਟਰਾਲੀ ਚੋਂ ਹੇਠਾਂ ਉਤਰ ਰਹੀ ਸੀ। ਉਸ ਨੂੰ ਪਹਿਚਾਨਣ ਲਈ ਮੈਂ ਯਾਦ ਸ਼ਕਤੀ ਤੇ ਜ਼ੋਰ ਦੇਣ ਲੱਗਾ, ਪਰ ਆਵਾਜ਼ ਸੁਣੀ ਸੁਣੀ ਲੱਗਣ ਤੋਂ ਅਗਾਂਹ ਨਾ ਤੁਰ ਸਕਿਆ। ਕੋਲ ਆ ਕੇ ਉਹ ਮੇਰਾ ਸਿਰ ਪਲੋਸਣ ਲੱਗੀ। ਵੇ ਤੂੰ ਕਦੋਂ ਆਇਆ ਅਮਰੀਕਿਓਂ? ਕੱਲਾ ਹੀ ਕਿ ਸਾਰੇ ਆਏ ਹੋ? ਇੱਥੇ ਕਦੋਂ ਪੁੱਜਾ ਸੀ? ਚੱਲ ਚੰਗਾ ਕੀਤਾ, ਸ਼ਾਇਦ ਬਾਹਰ ਵਾਲਿਆਂ ਕਰਕੇ ਹੀ ਮੋਦੀ ਦੀ ਖਾਲੀ ਬੁੱਧੀ ਵਾਲੇ ਖਾਨੇ ਵਿੱਚ ਸਮੱਤ ਪੈ ਜਾਵੇ। ਇੱਕੋ ਸਾਹੇ ਉਸਨੇ ਕਈ ਸਵਾਲ ਕਰ ਦਿੱਤੇ। ਹਾਂ ਭੂਆ, ਬਾਹਰੋਂ ਤਾਂ ਪ੍ਰੀਤਮ ਕੌਰ ਵੀ ਨਾਲ ਹੀ ਆਈ ਆ, ਪਰ ਇੱਥੇ ਮੈਂ ਇਕੱਲਾ ਹੀ ਆਇਆ। ਪਹਿਚਾਣਿਆ ਮੈਂ ਹਜੇ ਨਹੀਂ ਸੀ, ਪਰ ਮੈਂ ਖੁਦ ਹੈਰਾਨ ਕਿ ਭੂਆ ਕਿਵੇਂ ਕਹਿ ਹੋ ਗਿਆ। ਲੈ ਵੇਖ ਨੀ ਕੁਲਵੰਤ ਕੁਰੇ, ਤੂੰ ਕਹਿੰਦੀ ਸੀ ਬਾਹਰ ਵਾਲੇ ਕਿੱਥੇ ਪਛਾਣਦੇ ਆ। ਉਸਨੇ ਟਰਾਲੀ ਵੱਲ ਮੂੰਹ ਕਰਕੇ ਉੱਚੀ ਸਾਰੀ ਆਵਾਜ਼ ਦਿੱਤੀ ਤੇ ਫਿਰ ਮੋਹ ਜਿਹੇ ਨਾਲ ਸ਼ੁਰੂ ਹੋ ਗਈ। ਹੋਰ ਸੁਣਾ ਆਪਣੇ ਬਾਕੀ ਜੀਆਂ ਦੀ, ਸਾਰੇ ਅਮਰੀਕਾ ਹੀ ਲੈ ਗਿਆ ਕਿ ਪਿੰਡ ਵੀ ਰਹਿੰਦਾ ਕੋਈ? ਬੇਬੇ ਸਵਾਲ ਕਰੀ ਜਾ ਰਹੀ ਸੀ, ਪਰ ਮੈਂ ਸੋਚੀ ਜਾ ਰਿਹਾ ਸਾਂ ਕਿ ਹੁਣ ਪਹਿਚਾਣ ਬਾਰੇ ਪੁੱਛਾਂ ਕਿਹੜੇ ਮੂੰਹ ਨਾਲ। ਮੈਨੂੰ ਤੇ ਕਈ ਸਾਲ ਹੋ ਗਏ ਤੁਹਾਡੇ ਪਿੰਡ ਗਿਆਂ, ਜਦੋਂ ਦੇ ਪਾਤੜਾਂ ਆਏ ਆ ਪੇਕੇ ਦੂਰ ਹੀ ਬੜੇ ਹੋ ਗਏ। ਪੇਕੇ ਵੀ ਤੇ ਕਾਕਾ ਮਾਪਿਆਂ ਨਾਲ ਹੀ ਹੁੰਦੇ ਆ ਨਾ। ਫੌਜੀ ਕਰਨੈਲ ਸਿਉਂ ਦੇ ਮਸੋਸ ਤੇ ਗਈ ਸੀ, ਤੇਰੇ ਨਾਲ ਹੀ ਪੜ੍ਹਦਾ ਹੁੰਦਾ ਸੀ ਨਾ ਉਹਦਾ ਮੁੰਡਾ ਜੀਤਾ। ਨਿਆਣੇ ਹੀ ਵਰਤਦੇ ਆਪਸ ਵਿੱਚ, ਬੁੱਢਿਆਂ ਨੂੰ ਹੁਣ ਕੌਣ ਪੁੱਛਦਾ। ਉਸ ਦੀ ਇਸ ਜਾਣਕਾਰੀ ਵਿੱਚੋਂ ਉਸ ਦੀ ਪਹਿਚਾਣ ਹੋ ਗਈ। ਮੇਰੇ ਮੂੰਹੋਂ ਆਪ ਮੁਹਾਰੇ ਨਿਕਲਿਆ ਭੂਆ ਸੱਚ ਸਾਬਤ ਹੋ ਗਿਆ। ਉਹ ਸਾਡੇ ਪਿੰਡ ਦੀ ਸੀ, ਸ਼ਰੀਕੇ ਚੋਂ ਬਾਪੂ ਹੋਰਾਂ ਦੀ ਭੈਣ ਸੀ, ਪਰ ਘਰ ਪਿੰਡੋਂ ਬਾਹਰ ਡੇਰੇ ਤੇ ਹੋਣ ਕਾਰਨ ਇੱਕ ਦੂਜੇ ਦੀ ਖਬਰਸਾਰ ਘੱਟ ਰਹਿੰਦੀ ਸੀ। ਭੂਆ ਦਾ ਇੱਕ ਭਤੀਜਾ ਦਸਵੀਂ ਤੱਕ ਮੇਰਾ ਜਮਾਤੀ ਰਿਹਾ ਸੀ। ਮੈਨੂੰ ਵੀ ਤੇ ਅਮਰੀਕਾ ਗਿਆਂ ਅਠੱਤੀ ਸਾਲ ਹੋ ਗਏ ਸੀ। ਉੱਥੇ ਖੜ੍ਹਿਆਂ ਰਸਤਾ ਰੁਕਦਾ ਹੋਣ ਕਰਕੇ ਅਸੀਂ ਪਾਸੇ ਨੂੰ ਹੋ ਗਏ। ਥੋੜ੍ਹਾ ਪਰੇ ਸੀਮੈਂਟ ਦੇ ਟੁੱਟੇ ਖੰਭੇ ਬੁਰਜੀਆਂ ਉੱਤੇ ਰੱਖ ਕੇ ਬੈਂਚ ਬਣਾਏ ਹੋਏ ਸੀ। ਮੈਂ ਭੂਆ ਨੂੰ ਉੱਥੇ ਬੈਠਣ ਲਈ ਕਹਿ ਕੇ ਸਾਹਮਣੇ ਵਾਲੇ ਤੇ ਆਪ ਬੈਠ ਗਿਆ ਤੇ ਭੂਆ ਨਾਲ ਗੱਲੀਂ ਲੱਗ ਗਿਆ। ਆਪਣੇ ਬਾਰੇ ਸਭ ਕੁਝ ਦੱਸ ਕੇ ਮੈਂ ਉਸ ਬਾਰੇ ਪੁੱਛਣ ਲੱਗਾ।
ਭੂਆ, ਫੁੱਫੜ ਤੇ ਉਹਨਾਂ ਦਾ ਲੜਕਾ ਜੈਲ ਸਿੰਘ ਤੇ ਦੋ ਪੋਤੇ ਕਿਸਾਨ ਘਾਤ ਕਾਨੂੰਨਾਂ ਖਿਲਾਫ ਹੋਏ ਸੰਘਰਸ਼ ਨਾਲ ਪਹਿਲੇ ਦਿਨ ਤੋਂ ਜੁੜੇ ਹੋਏ ਸੀ। ਦਿੱਲੀ ਮਾਰਚ ਵਾਲੀ ਮੋਹਰਲੀ ਕਤਾਰ ਵਿੱਚ ਭੂਆ ਦੇ ਨਿੱਕੇ ਪੋਤੇ ਰਵਿਤੇਜ ਦੀ ਟਰੈਕਟਰ ਟਰਾਲੀ ਪੰਜਵੇਂ ਸੱਤਵੇਂ ਨੰਬਰ ਤੇ ਹੀ ਸੀ ਤੇ ਹਰਿਆਣਾ ਸਰਕਾਰ ਵੱਲੋਂ ਸ਼ੰਭੂ ਬਾਰਡਰ ਤੇ ਜਲ ਤੋਪਾਂ ਦੀਆਂ ਬੁਛਾਰਾਂ ਦੀ ਬਥੇਰੀ ਮਾਰ ਝੱਲੀ ਸੀ ਉਹਨਾਂ। ਅੰਬਾਲੇ ਵਾਲੇ ਨੌਜਵਾਨ ਨਵਦੀਪ ਸਿੰਘ, ਜਿਸ ਨੇ ਜਲ ਤੋਪ ਟੈਂਕਰ ਉੱਪਰ ਚੜ੍ਹ ਕੇ ਮੂੰਹ ਪਵਾਇਆ ਸੀ, ਤਾਂ ਉਸ ਦੇ ਟੈਂਕਰ ਤੋਂ ਛਾਲ ਮਾਰਨ ਲਈ ਰਵਿਤੇਜ ਨੇ ਹੀ ਆਪਣੀ ਟਰਾਲੀ ਟੈਂਕਰ ਦੇ ਬਿਲਕੁਲ ਨਾਲ ਕਰਕੇ ਲਗਾਈ ਸੀ। ਸ਼ੰਭੂ ਬਾਰਡਰ ਉੱਤੇ ਰਾਤ ਨੂੰ ਚੰਗੇ ਮਾੜੇ ਤੇ ਨਜ਼ਰ ਰੱਖਣ ਯਾਨੀ ਪਹਿਰਾ ਦੇਣ ਵਾਲਾ ਕੰਮ ਰਵਿਤੇਜ ਦੇ ਦਾਦਾ ਜੀ ਯਾਨੀ ਸਾਡੇ ਫੁੱਫੜ ਨੇ ਆਪ ਕਹਿ ਕੇ ਲਿਆ ਸੀ। ਮਹੀਨਾ ਕੋਈ ਲੰਘਿਆ ਹੋਊ, ਇੱਕ ਬਰਫੀਲੀ ਰਾਤ ਉਸ ਨੂੰ ਮੋਟੇ ਕੱਪੜਿਆਂ ਤੇ ਕੰਬਲ ਦੀ ਬੁੱਕਲ ਵਿੱਚ ਵੀ ਕਾਂਬਾ ਛੇੜਨ ਲੱਗਾ। ਉਹ ਸੋਚ ਕੇ ਕਿ ਹੋਰ ਚਾਰ ਘੰਟਿਆਂ ਨੂੰ ਦਿਨ ਚੜ੍ਹ ਜਾਣਾ, ਹੁਣ ਆਪਣੀ ਥਾਂ ਖੜਾਉਣ ਲਈ ਕਿਸੇ ਨੂੰ ਜਗਾ ਕੇ ਉਸ ਦੀ ਨੀਂਦ ਕਾਹਨੂੰ ਖਰਾਬ ਕਰਾਂ, ਉਂਝ ਹੀ ਖੜ੍ਹਾ ਰਿਹਾ। ਸਵੇਰ ਤੱਕ ਉਸ ਦੀ ਹਾਲਤ ਵਿਗੜ ਗਈ ਤੇ ਮੋਰਚੇ ਦੇ ਸ਼ਹੀਦਾਂ ਵਿੱਚ ਆਪਣਾ ਨਾਂ ਲਿਖਾ ਗਿਆ। ਪਤੀ ਦੇ ਸੰਸਕਾਰ ਤੇ ਭੋਗ ਤੱਕ ਭੂਆ ਪਿੰਡ ਰਹਿ ਕੇ ਵਾਪਸ ਮੋਰਚੇ ਵਿੱਚ ਪਹੁੰਚ ਗਈ। ਮੈਂ ਵੇਖਿਆ ਕਿ ਗੱਲਾਂ ਕਰਦਿਆਂ ਭੂਆ ਦਾ ਚਿਹਰਾ ਝੁਰੜੀਆਂ ਲੁਕੋ ਕੇ ਕਿਸੇ ਮਾਣ ਮੱਤੀ ਜਿੱਤ ਦਾ ਝਲਕਾਰਾ ਪਾਉਣ ਲੱਗ ਪਿਆ ਸੀ। ਪਤੀ ਦੇ ਵਿਛੋੜੇ ਦੀ ਚੀਸ ਦੀ ਥਾਂ ਉਹ ਮਾਣ ਮਹਿਸੂਸ ਕਰ ਰਹੀ ਸੀ। ਪਰਿਵਾਰ ਨੇ ਪਿਤਾ ਦੀ ਸ਼ਹੀਦੀ ਪਿੱਛੋਂ ਸਰਕਾਰੀ ਤੇ ਦਾਨੀਆਂ ਵੱਲੋਂ ਦਿੱਤੀ ਸਾਰੀ ਰਕਮ ਬਿਨਾਂ ਨਾਂ ਲਿਖਾਏ ਮੋਰਚਾ ਖਰਚੇ ਲਈ ਜਮ੍ਹਾਂ ਕਰਵਾ ਦਿੱਤੀ ਸੀ। ਪਿਤਾ ਦੇ ਤੁਰ ਜਾਣ ਦੀਆਂ ਰਸਮਾਂ ਨਿਭਾ ਕੇ ਤੇ ਖੇਤੀ ਸੰਭਾਲ ਦੀ ਜ਼ਿੰਮੇਵਾਰੀ ਵੱਡੇ ਮੁੰਡੇ ਰਵੀਪਾਲ ਨੂੰ ਸੌਂਪ ਕੇ ਜੈਲ ਸਿੰਘ ਮੋਰਚੇ ਵਿੱਚ ਪਹੁੰਚ ਗਿਆ ਤੇ ਬਾਪ ਵਾਲੀ ਜ਼ਿੰਮੇਵਾਰੀ ਸੰਭਾਲ ਲਈ। ਭੂਆ ਆਪਣਾ ਬਹੁਤਾ ਸਮਾਂ ਲੰਗਰ ਦੇ ਕੰਮਾਂ ਵਿੱਚ ਲੰਘਾਉਂਦੀ ਸੀ। ਕਹਿੰਦੀ, ਪੁੱਤ ਸਾਰੀ ਜ਼ਿੰਦਗੀ ਤਾਂ ਚੱਲ ਸੋ ਚੱਲ ਰਹੀ, ਕੀ ਕਰਾਂ? ਵਿਹਲੀ ਬੈਠਦੀ ਸੀ ਤਾਂ ਹੱਡ ਦੁਖਣ ਲੱਗ ਪੈਂਦੇ ਸੀ ਤੇ ਰਾਤ ਉਸਲ ਵੱਟੇ ਲੈਂਦਿਆਂ ਨਿਕਲਦੀ ਆ ਵੱਡੀ ਉਮਰੇ। ਥੱਕੇ ਹੋਈਏ ਤਾਂ ਰਾਤ ਦੀ ਨੀਂਦ ਕੁੱਕੜ ਦੀ ਬਾਂਗ ਨਾਲ ਟੁੱਟਦੀ ਆ। ਫੁੱਫੜ ਦੀ ਮੌਤ ਤੋਂ ਬਾਅਦ ਭੂਆ ਨੂੰ ਲੰਗਰ ਪ੍ਰਬੰਧ ਦੀ ਦੇਖਭਾਲ ਸੰਭਾਲ ਦਿੱਤੀ ਗਈ। ਉਸ ਦੇ ਸੁਚੱਜ ਨੇ ਪਹਿਲੀ ਮਿਕਦਾਰ ਵਾਲੀ ਰਸਦ ਨਾਲ ਵੱਧ ਲੋਕਾਂ ਦੇ ਪੇਟ ਭਰ ਕੇ ਵੀ ਲੰਗਰ ਵਧਣ ਲੱਗਿਆ ਤਾਂ ਸਮਾਂ ਪਹਿਲਾਂ ਦੋ ਘੰਟੇ ਤੇ ਫਿਰ ਚਾਰ ਘੰਟੇ ਹੋਰ ਵਧਾ ਦਿੱਤਾ ਗਿਆ। ਸੰਗਤ ਨੂੰ ਉਹ ਲੰਗਰ ਹੋਰ ਥਾਵਾਂ ਤੋਂ ਵੱਧ ਸਵਾਦ ਲੱਗਣ ਲੱਗ ਪਿਆ। ਦਿਨਾਂ ਵਿੱਚ ਹੀ ਉਸ ਲੰਗਰ ਦੀ ਪਹਿਚਾਣ ਦੀਪੋ ਮਾਸੀ ਵਾਲਾ ਲੰਗਰ ਬਣ ਗਈ। ਜਦ ਸ਼ੰਭੂ ਆ ਕੇ ਡੇਰੇ ਲਾਏ ਸੀ ਤਾਂ ਉਹਨਾਂ ਦੀ ਟਰਾਲੀ ਦੇ ਨੇੜੇ ਹੀ ਉਸ ਦੀ ਭੈਣ ਦੇ ਪਿੰਡ ਦੀਆਂ ਕਈ ਟਰਾਲੀਆਂ ਹੋਣ ਕਾਰਨ ਉੱਥੋਂ ਵਾਲੇ ਲੋਕਾਂ ਦੇ ਮਾਸੀ ਕਹਿਣ ਕਾਰਨ ਉਹ ਬੀਬੀ ਦੀਪੋ ਤੋਂ ਦੀਪੋ ਮਾਸੀ ਬਣ ਗਈ ਸੀ।
ਸਾਡੇ ਗੱਲਾਂ ਕਰਦਿਆਂ ਭੂਆ ਨੂੰ ਪਿੰਡੋਂ ਪੋਤੇ ਦਾ ਫੋਨ ਆਇਆ ਕਿ ਕੰਬਾਈਨ ਆ ਗਈ ਆ ਤੇ ਕੱਲ੍ਹ ਤੱਕ ਸਾਰੀ ਕਣਕ ਸਾਂਭੀ ਜਾਊਗੀ। ਭੂਆ ਨੇ ਉਸ ਨੂੰ ਯਾਦ ਕਰਾਇਆ ਕਿ ਅੰਬਾਂ ਵਾਲੇ ਖੇਤ ਦੀ ਸਾਰੀ ਕਣਕ ਉਹ ਬੋਰੀਆਂ ਵਿੱਚ ਪਾ ਕੇ ਵੱਖਰੀ ਕਰ ਲਈ। ਉਹ ਤਾਂ ਬੀਜੀ ਹੀ ਮੋਰਚੇ ਵਾਲੇ ਲੰਗਰ ਦਾ ਨਾਂ ਲੈ ਕੇ ਸੀ। ਭੂਆ ਦੀ ਗੱਲ ਸੁਣਦੇ ਸਾਰ ਮੇਰਾ ਸਿਰ ਫਖਰ ਨਾਲ ਉੱਚਾ ਹੋ ਗਿਆ ਸੀ। ਭਲਾ ਮੋਰਚਿਆਂ ਵਾਲੇ ਲੰਗਰਾਂ ਦੇ ਨਾਂ ਉੱਤੇ ਖੇਤੀ ਕਰਨ ਵਾਲਿਆਂ ਦੇ ਖੇਤ ਕੋਈ ਕਿੰਜ ਖੋਹ ਲਊ? ਮੇਰੇ ਮਨ ਨੇ ਇਹ ਸਵਾਲ ਉਹਨਾਂ ਬੇਸਮਝ ਲੋਕਾਂ ਨੂੰ ਕੀਤਾ ਜੋ ਕਹਿੰਦੇ ਨੇ ਕਿ ਸਰਕਾਰ ਅੱਗੇ ਕਿਹੜਾ ਟਿਕ ਜਾਊ। ਭੂਆ ਦੱਸਦੀ ਗਈ ਕਿ ਕਿੰਜ ਉਹਨਾਂ ਜ਼ਮੀਨ ਥੋੜ੍ਹੀ ਤੋਂ ਬਹੁਤੀ ਕਰ ਲਈ, ਮਾਝੇ ਤੋਂ ਵੇਚ ਕੇ ਪਾਂਤੜਾਂ ਕੋਲ ਆ ਕੇ ਲੈ ਲਈ ਸੀ। ਛੇਤੀ ਹੀ ਉਹਨਾਂ ਨੂੰ ਨਹਿਰੀ ਪਾਣੀ ਲੱਗਣ ਲੱਗ ਪਿਆ ਸੀ। ਫਿਰ ਉਹਨਾਂ ਪਿੱਛੇ ਨਹੀਂ ਵੇਖਿਆ। ਜੈਲ ਸਿੰਘ ਤਾਂ ਸਕੂਲੇ ਪੜ੍ਹਦਿਆਂ ਵੀ ਕਾਫੀ ਸਮਾਂ ਖੇਤਾਂ ਵਿੱਚ ਲਾਉਂਦਾ ਹੁੰਦਾ ਸੀ। ਸਕੂਲ ਪਾਸ ਕਰਕੇ ਤਾਂ ਪਿਓ ਵਾਂਗ ਨਾ ਉਸਨੇ ਰਾਤਾਂ ਦੀ ਠੰਡ ਵੇਖੀ ਤੇ ਨਾ ਕਦੇ ਪਸੀਨੇ ਨਾਲ ਭਿੱਜਦੇ ਕੱਪੜਿਆਂ ਦੀ ਪਰਵਾਹ ਕੀਤੀ। ਦੋ ਘੰਟੇ ਬੈਠੀ ਭੂਆ ਨੇ ਚਾਲੀ ਸਾਲਾਂ ਡਾਇਰੀ ਦੇ ਵਰਕੇ ਫਰੋਲ ਮਾਰੇ। ਸੀਮੈਂਟ ਦੇ ਖੰਭੇ ਉੱਤੇ ਬੈਠਿਆਂ ਮੇਰੀਆਂ ਲੱਤਾਂ ਦੀ ਹਾਲਤ ਸੌਂ ਜਾਣ ਵਰਗੀ ਹੋ ਗਈ ਸੀ, ਪਰ ਆਪਣੇ ਤੋਂ ਵੀਹ ਪੱਚੀ ਸਾਲ ਵੱਡੀ ਭੂਆ ਦੇ ਚਿਹਰੇ ਤੇ ਕੋਈ ਥਕਾਨ ਨਜ਼ਰ ਨਾ ਆਈ। ਉਸ ਨੂੰ ਲੰਗਰ ਦੇ ਕੰਮ ਯਾਦ ਆਏ ਤਾਂ ਕਹਿੰਦੀ, ਹੁਣ ਉਹ ਕੰਮ ਕਰ ਆਵਾਂ, ਰਾਤ ਨੂੰ ਫੋਲਾਂਗੇ ਬਾਕੀ ਦੁੱਖ ਸੁੱਖ। ਮੈਂ ਆਪਣੇ ਸਾਥੀਆਂ ਨੂੰ ਫੋਨ ਕੀਤਾ। ਉਹਨਾਂ ਦੱਸਿਆ ਕਿ ਰੈਲੀ ਵਿੱਚ ਬੈਠੇ ਨੇ। ਉੱਧਰ ਜਾਣ ਹੀ ਲੱਗਾ ਕਿ ਮੂਹਰਿਓਂ ਆਉਂਦੇ ਨੌਜਵਾਨ ਨੇ ਹੱਥ ਜੋੜੇ ਤੇ ਪੈਰਾਂ ਵੱਲ ਝੁਕਿਆ। ਮੈਂ ਕਿਹਾ, ਕਾਕਾ ਪਹਿਚਾਣਿਆ ਨਹੀਂ। ਉਸਨੇ ਦੱਸਿਆ ਕਿ ਉਹ ਸਾਡੇ ਅਮਰੀਕਨ ਗੁਆਂਢੀ ਦਾ ਭਰਾ ਹੈ, ਫਿਲੌਰ ਤੋਂ। ਉਸਦੇ ਭਰਾ ਨੇ ਸਾਡੀਆਂ ਸਾਂਝੀਆਂ ਕੋਈ ਵੀਡੀਓ ਭੇਜੀਆਂ ਹੋਣਗੀਆਂ, ਉਸ ਤੋਂ ਉਸਨੇ ਪਹਿਚਾਣ ਕਰ ਲਈ। ਉਸਨੇ ਹੈਰਾਨ ਕਰਨ ਵਾਲੀਆਂ ਗੱਲਾਂ ਦੱਸੀਆਂ। ਕਹਿੰਦਾ, ਪਿੰਡ ਦੇ ਤੀਜਾ ਹਿੱਸਾ ਮੁੰਡੇ ਨਸ਼ੇੜੀ ਬਣ ਗਏ ਸਨ, ਪਰ ਮੋਰਚੇ ਵਿੱਚ ਸ਼ਮੂਲੀਅਤ ਕਾਰਨ ਉਹਨਾਂ ਚੋਂ ਬਹੁਤਿਆਂ ਦਾ ਖਹਿੜਾ ਛੁੱਟ ਗਿਆ। ਉਸਨੇ ਨਸ਼ਾ ਛੁਡਾਊ ਕੇਂਦਰਾਂ ਦੀ ਅਸਲੀਅਤ ਦੱਸ ਕੇ ਹੈਰਾਨ ਕਰਤਾ। ਕਹਿੰਦਾ, ਇਹ ਸਰਕਾਰੀ ਸਰਪ੍ਰਸਤੀ ਹੇਠ ਚੱਲਦੇ ਲੁੱਟ ਤੇ ਕੁੱਟ ਦੇ ਅੱਡਿਆਂ ਤੋਂ ਵੱਧ ਕੁਝ ਨਹੀਂ। ਦੋ ਦਿਨ ਰਹਿ ਕੇ ਅਸੀਂ ਵਾਪਸ ਤਾਂ ਆ ਗਏ, ਪਰ ਮੈਨੂੰ ਆਪਣੀ ਰੂਹ ਉਹਨਾਂ ਮਹਾਨ ਆਤਮਾਵਾਂ ਨਾਲ ਇੱਕ-ਮਿੱਕ ਜਾਪਣ ਲੱਗੀ। ਮੋਰਚੇ ਦੀਆਂ ਗੱਲਾਂ ਸੁਣ ਕੇ ਮੇਰੀ ਪਤਨੀ ਪ੍ਰੀਤ ਦੀ ਉਤਸੁਕਤਾ ਕਾਫੀ ਵੱਧ ਗਈ ਸੀ। ਕਹਿਣ ਲੱਗੀ, ਅਮਰੀਕਾ ਵਾਪਸ ਜਾਂਦਿਆਂ ਉਹ ਵੀ ਕੁਝ ਵੇਖ ਕੇ ਤੇ ਯਾਦ ਵਿੱਚ ਵਸਾ ਕੇ ਮੁੜੇਗੀ। ਤੀਜੇ ਦਿਨ ਦਿੱਲੀ ਹਵਾਈ ਅੱਡੇ ਜਾਂਦਿਆਂ ਅਸੀਂ ਟੈਕਸੀ ਵਾਲੇ ਨਾਲ ਇਹ ਗੱਲਾਂ ਪਹਿਲਾਂ ਤੈਅ ਕਰ ਲਈਆਂ। ਰਾਤੀਂ ਦਸ ਵਜੇ ਹਵਾਈ ਅੱਡੇ ਪੁੱਜਣ ਦੇ ਸਮੇਂ ਬਾਰੇ ਟੈਕਸੀ ਵਾਲੇ ਨੂੰ ਪੁੱਛ ਕੇ ਦੋ ਘੰਟੇ ਵਾਧੂ ਲੈ ਕੇ ਚੱਲੇ, ਜਿਸ ਵਿੱਚੋਂ ਘੰਟਾ ਕੁ ਅਸੀਂ ਭੂਆ ਨਾਲ ਬਿਤਾਉਣਾ ਸੀ। ਭੂਆ ਵਾਲੀ ਟਰਾਲੀ ਤੋਂ ਪਹਿਲਾਂ ਦੋ ਥਾਵਾਂ ਤੇ ਥੋੜ੍ਹੀ-ਥੋੜ੍ਹੀ ਦੇਰ ਰੁਕੇ ਤੇ ਗੱਲਾਂ ਕੀਤੀਆਂ। ਭੂਆ ਦੇ ਟਿਕਾਣੇ ਪਹੁੰਚੇ। ਟਰਾਲੀ ਤਾਂ ਉਹੀ ਸੀ, ਪਰ ਵਿੱਚ ਲੋਕ ਪਹਿਲਾਂ ਵਾਲੇ ਨਹੀਂ ਸੀ।
ਪੁੱਛਣ ਤੇ ਪਤਾ ਚੱਲਿਆ, ਭੂਆ ਤਾਂ ਪਰਸੋਂ ਦੀ ਮੋਰਚੇ ਦੇ ਲੇਖੇ ਲੱਗ ਗਈ। ਸਵੇਰ ਤੋਂ ਦੁਪਹਿਰ ਤੱਕ ਲੰਗਰ ਦੇ ਸਾਰੇ ਕੰਮ ਕਰਵਾਉਂਦੀ ਰਹੀ। ਕਈ ਮਹੀਨਿਆਂ ਤੋਂ ਸਟੇਜ ਵਾਲੀਆਂ ਡਿਊਟੀਆਂ ਨਿਭਾ ਰਿਹਾ ਉਸ ਦਾ ਪੋਤਾ ਉਸ ਨੂੰ ਸਵੇਰੇ ਹੀ ਤਾਂ ਦਵਾਈ ਦੇ ਕੇ ਗਿਆ ਸੀ। ਦਾਦੀ ਪੋਤਾ ਕਿੰਨੀ ਦੇਰ ਘਰ ਦੀਆਂ ਗੱਲਾਂ ਕਰਦੇ ਰਹੇ, ਲੰਗਰ ਤੋਂ ਪਾਸੇ ਜੇ ਹੋ ਕੇ। ਸ਼ਾਮ ਦੇ ਲੰਗਰ ਦੀ ਤਿਆਰੀ ਵਾਲੀਆਂ ਰਸਦਾਂ ਪਾਸੇ ਕਰਦੀ ਕਰਦੀ ਉਹ ਆਪ ਪਾਸੇ ਨੂੰ ਲੁੜਕ ਗਈ। ਡਾਕਟਰ ਦੇ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਦੀ ਦੀਪੋ ਮਾਸੀ ਆਪਣੀ ਜਾਨ ਮੋਰਚੇ ਦੇ ਲੇਖੇ ਲਾ ਗਈ। ਟਰਾਲੀ ਵਿੱਚ ਬੈਠੀ ਸੰਸਕਾਰ ਕਰਵਾ ਕੇ ਥੋੜ੍ਹੀ ਦੇਰ ਪਹਿਲਾਂ ਪਹੁੰਚੀ ਉਸੇ ਪਿੰਡ ਦੀ ਔਰਤ ਕੁਲਵੰਤ ਕੌਰ ਨੇ ਦੱਸਿਆ ਕਿ ਮਾਸੀ ਦੇ ਭੋਗ ਤੇ ਹੋਰ ਰਸਮਾਂ ਪੂਰੀਆਂ ਕਰਕੇ ਉਸ ਦੀ ਨੂੰਹ ਇੱਥੇ ਆ ਕੇ ਉਸ ਦੀਆਂ ਜ਼ਿੰਮੇਵਾਰੀਆਂ ਸੰਭਾਲੇਗੀ। ਪ੍ਰੀਤ ਤਾਂ ਕੁਲਵੰਤ ਕੌਰ ਨਾਲ ਗੱਲਾਂ ਕਰਦਿਆਂ ਇੰਜ ਰਚ ਮਿਚ ਗਈ ਜਿਵੇਂ ਭੈਣਾਂ ਹੋਣ। ਦੇਰ ਹੁੰਦੀ ਵੇਖ ਸਾਡਾ ਡਰਾਈਵਰ ਇਸ਼ਾਰੇ ਕਰੀ ਜਾ ਰਿਹਾ ਸੀ। ਉਸ ਨੂੰ ਟਾਈਮ ਨਾਲ ਹਵਾਈ ਅੱਡੇ ਪਹੁੰਚਾਉਣ ਦਾ ਫਿਕਰ ਸੀ। ਗੱਡੀ 'ਚ ਬੈਠ ਕੇ ਪ੍ਰੀਤ ਦਾ ਰੁਮਾਲ ਅੱਖਾਂ ਤੋਂ ਪਾਸੇ ਨਹੀਂ ਸੀ ਹੋ ਰਿਹਾ। ਥੋੜ੍ਹੀ ਦੇਰ ਬਾਅਦ ਆਪਣੇ ਆਪ ਨੂੰ ਸੰਭਾਲਦੇ ਹੋਏ ਉਸਨੇ ਸਵਾਲ ਕੀਤਾ ਕਿ ਇੱਥੇ ਸਾਰਾ ਕੁਝ ਤੇ ਆਮ ਵਰਗਾ ਹੀ ਆ, ਪਰ ਇੱਥੋਂ ਦੇ ਵਾਤਾਵਰਨ ਵਿੱਚ ਆਹ ਅਜੀਬ ਜਿਹੀ ਮਹਿਕ ਕਾਹਦੀ ਆ ਜੋ ਮਨ ਨਾਲ ਇੱਕਮਿਕ ਹੋ ਕੇ ਉਸ ਨੂੰ ਸੁਗੰਧਿਤ ਕਰੀ ਜਾਂਦੀ ਆ। ਅਚਾਨਕ ਮੈਨੂੰ ਇੱਕ ਗੱਲ ਯਾਦ ਆਈ ਤੇ ਸਹਿਬਨ ਮੂੰਹੋਂ ਨਿਕਲ ਗਿਆ, ਤੂੰ ਇੱਕ ਵਾਰ ਕਿਤਾਬ ਪੜ੍ਹੀ ਸੀ ਨਾ, ਮੁੜਕੇ ਦੀ ਖੁਸ਼ਬੂ? ਇਹ ਉਹੀ ਖੁਸ਼ਬੂ ਆ ਜੋ ਸਾਡੇ ਮਨਾਂ 'ਚ ਸਮਾਈ ਹੋਈ ਆ, ਪਰ ਇਸ ਦੀ ਮਹਿਕ ਸਿਰਫ ਪਸੀਨੇ ਨਾਲ ਸਿੰਜ ਕੇ ਫਸਲਾਂ ਪਾਲਣ ਵਾਲਿਆਂ ਨੂੰ ਹੀ ਆਉਂਦੀ ਆ। ਸੁਣ ਕੇ ਪ੍ਰੀਤ ਨੇ ਅੱਖਾਂ ਮੇਰੇ ਚਿਹਰੇ ਤੇ ਇੰਜ ਕੱਢ ਲਈਆਂ ਜਿਵੇਂ ਮੈਂ ਉਸ ਦੇ ਮਨ ਵਿੱਚ ਉਸਲ ਵੱਟੇ ਲੈ ਰਹੀ ਬੁਝਾਰਤ ਬੁੱਝ ਲਈ ਹੋਵੇ। ਸੋ ਕਿਸ ਤਰ੍ਹਾਂ ਦੀ ਲੱਗੀ ਕਹਾਣੀ, ਲਾਈਕ ਕਰਕੇ ਜ਼ਰੂਰ ਦੱਸਿਓ ਤੇ ਜੇਕਰ ਤੁਹਾਨੂੰ ਵੀ ਪਿਛਲੇ ਕਿਸਾਨ ਮੋਰਚੇ ਦਾ ਭੂਆ ਵਰਗਾ ਕੋਈ ਵੀ ਪਾਤਰ ਯਾਦ ਹੈ ਤਾਂ ਕਮੈਂਟ ਬਾਕਸ ਵਿੱਚ ਲਿਖ ਕੇ ਸਾਂਝਾ ਜ਼ਰੂਰ ਕਰਿਓ। ਉਮੀਦ ਹੈ ਤੁਹਾਨੂੰ ਚੈਨਲ ਉੱਪਰ ਸਾਰੀਆਂ ਕਹਾਣੀਆਂ ਚੰਗੀਆਂ ਲੱਗ ਰਹੀਆਂ ਹੋਣਗੀਆਂ। ਚੈਨਲ ਨੂੰ ਜਲਦੀ ਜਲਦੀ ਸਬਸਕ੍ਰਾਈਬ ਕਰੋ, ਦੋਸਤਾਂ ਨੂੰ ਵੀ ਦੱਸਿਓ, ਕਹਾਣੀਆਂ ਵੀ ਸ਼ੇਅਰ ਕਰਦੇ ਰਹੋ, ਸੁਣਦੇ ਰਹੋ। ਆਪਣਾ ਵਕਤ ਦੇਣ ਲਈ, ਇਹ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।